ਅਕਾਲ ਜੀ, ਗੱਲ ਮੇਰੇ ਸ਼ਹਿਰ ਦੀ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਖੜੇ ਹਾਂ ਜੀ ਰਾਜਾ ਬਸਤੀ ਵਾਰਡ ਨੰਬਰ ਇੱਕ ਦੇ ਵਿੱਚ, ਜਿੱਥੇ ਕਿ ਮੁਹੱਲਾ ਵਾਸੀ ਇਕੱਠੇ ਹੋਏ ਨੇ ਪਾਣੀ ਦੀ ਸਮੱਸਿਆ ਨੂੰ ਲੈ ਕੇ। ਉਹਨਾਂ ਨਾਲ ਅੱਜ ਅਸੀਂ ਗੱਲਬਾਤ ਕਰਦੇ ਹਾਂ।
ਸਾਰਿਆਂ ਨੂੰ ਹੌਲੀ ਹੌਲੀ ਪੁੱਛਦੀ।
ਹਾਂਜੀ, ਅੱਜ ਇਕੱਠੇ ਹੋਏ ਹੋ ਸਵੇਰ ਸਵੇਰ, ਕੀ ਮਸਲਾ ਤੁਹਾਡਾ ਜੀ?
ਇੱਥੇ ਜੀ ਜਦੋਂ ਮਨਮੋਹਨ ਢਿੰਗੜਾ ਪ੍ਰਧਾਨ ਸੀ, ਉਹ ਦੁੱਖ ਦਰਦ ਸਹਾਈ ਹੁੰਦਾ ਸੀ। ਅਸੀਂ ਫੋਨ ਮਾਰਦੇ ਸੀ, ਪਾਣੀ ਆਉਂਦਾ ਸੀ। ਜੇ ਜੇ ਕਾਰਨ ਮੋਟਰ ਖਰਾਬ ਹੋਵੇ ਤਾਂ ਟੈਂਕੀ ਭਰ ਕੇ ਪਾਣੀ ਦੀ ਭੇਜ ਦਿੰਦਾ ਸੀ ਤੇ ਲੋਕ ਉਹਦੀ ਕਾਰਜਕਾਰੀ ਤੋਂ ਖੁਸ਼ ਸੀ। ਪਰ ਜਦੋਂ ਤੋਂ ਕਸ਼ਮੀਰੀ ਲਾਲ ਪ੍ਰਧਾਨ ਬਣਿਆ, ਇਹ ਲੈਣੋਂ ਪਾਰ ਦੇ ਇਲਾਕੇ ਸ਼ਡਿਊਲ ਕਾਸਟ ਜਿੱਥੇ ਬਹੁਤ ਜ਼ਿਆਦਾ ਰਹਿੰਦੇ ਆ, ਉਹਨਾਂ ਦਾ ਵਿਰੋਧੀ ਹੈ ਔਰ ਪਾਣੀ ਨਹੀਂ ਛੱਡਦਾ। ਅੱਜ ਇਹਨਾਂ ਦੇ ਇੱਕ ਦੇ ਬੰਬੀ ਲੱਗੀ ਆ, ਉਹ ਆ ਵੀ ਆ ਹੁਣ ਮੋਟਰ ਸੜ ਗਈ ਇਹਨਾਂ ਦੀ। ਇਹ ਮੋਟਰ ਸੜ ਗਈ ਇਹਨਾਂ ਦੀ, ਇੱਥੋਂ ਪਾਣੀ ਭਰਨਾ ਹੈ। ਉਹ ਵਿਚਾਰੀ ਕਹਿੰਦੀ ਹੈ ਵੀ ਮੈਂ ਕਿਹਨੂੰ ਕਿਹਨੂੰ ਪਾਣੀ ਭਰਾਵਾਂ, ਬੰਬੀ ਲਾਈ ਹੈ ਮੈਂ ਕੱਲੀ ਵਾਸਤੇ ਲਾਈ ਹੈ, ਸਾਰੇ ਮਹੱਲੇ ਵਾਸਤੇ ਲਾਈ। ਤਾਂ ਅਸੀਂ ਜ਼ਿਲ੍ਹਾ ਪ੍ਰਸ਼ਾਸਨ, ਡਿਪਟੀ ਕਮਿਸ਼ਨਰ ਬਠਿੰਡਾ ਤੋਂ, ਕਾਰਜ ਸਾਧਕ ਅਫਸਰ ਤੋਂ ਮੰਗ ਕਰਦੇ ਹਾਂ ਕਿ ਇਹਨੂੰ ਹਦਾਇਤ ਕੀਤੀ ਜਾਵੇ ਨਗਰ ਕੌਂਸਲ ਦੇ ਪ੍ਰਧਾਨ ਨੂੰ, ਟਾਈਮ ਸਿਰ ਪਾਣੀ ਛੱਡਿਆ ਜਾਵੇ, ਇਹਦਾ ਬਕਾਇਦਾ ਸ਼ਡਿਊਲ ਬਣਾਇਆ ਜਾਵੇ, ਦੱਸਿਆ ਹੋਵੇ ਕਿ ਇੰਨੇ ਵਜੇ ਪਾਣੀ ਆਵੇਗਾ। ਪਰ ਜਦ ਕਿ ਕਾਨੂੰਨ ਕਹਿੰਦਾ ਹੈ, ਸਰਕਾਰੀ ਮੁਲਾਜ਼ਮ ਕਦੇ ਵੀ ਆਪਣਾ ਮੋਬਾਈਲ ਬੰਦ ਨਹੀਂ ਰੱਖ ਸਕਦਾ, ਪਰ ਇਹਨਾਂ ਦੇ ਮੋਬਾਈਲ ਬੰਦ ਬੰਦ ਆ ਰਹੇ ਆ। ਪੰਜ ਪੰਜ ਦੋ ਦਿਨ ਬੱਚੇ ਜਾਂਦੇ ਨਹੀਂ ਬਗੈਰ ਨਿੱਕਾ ਜਿਹਾ ਇੱਥੋਂ ਪਾਣੀ ਲੈ ਕੇ ਗਰਮੀ ਨਾਲ ਮੂੰਹ ਹੱਥ ਧੋ ਕੇ ਸਕੂਲ ਜਾ ਰਹੇ ਆ। ਇਹ ਬਹੁਤ ਦੁਖੀ ਹੈ, ਗਰਮੀ ਹੈ। ਅਸੀਂ ਇਹਦੀ ਪੁਰਜੁਰਮ ਮੌਜੂਦਾ ਐਮਸੀ ਹੋਣ ਦੇ ਨਾਤੇ ਨਗਰ ਕੌਂਸਲ ਦੇ ਪ੍ਰਧਾਨ ਦੀ ਨਿੰਦਾ ਕਰਦਾ ਹਾਂ ਔਰ ਇਹ ਵਿਤਕਰਾ ਕਰ ਰਿਹਾ ਹੈ। ਨਗਰ ਕੌਂਸਲ ਪ੍ਰਧਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਨਗਰ ਕੌਂਸਲ ਪ੍ਰਧਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਕਸ਼ਮੀਰੀ ਲਾਲ ਪ੍ਰਧਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਸ਼ਮੀਰੀ ਲਾਲ ਪ੍ਰਧਾਨ ਮੁਰਦਾਬਾਦ, ਕਸ਼ਮੀਰੀ ਲਾਲ ਪ੍ਰਧਾਨ ਮੁਰਦਾਬਾਦ, ਕਸ਼ਮੀਰੀ ਲਾਲ ਪ੍ਰਧਾਨ ਮੁਰਦਾਬਾਦ, ਕਸ਼ਮੀਰੀ ਲਾਲ ਪ੍ਰਧਾਨ ਮੁਰਦਾਬਾਦ।
ਮੇਰੇ ਪੱਤਰਕਾਰ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਜਿਨ੍ਹਾਂ ਨੇ ਆ ਕੇ ਸਾਡੀ ਵੈਟ ਲਈ, ਸਾਡੇ ਵਿਚਾਰ ਸਰਕਾਰ ਤੱਕ ਪਹੁੰਚਾਉਣ ਦਾ ਯਤਨ ਕੀਤਾ।
ਇਹਨਾਂ ਤੋਂ
ਪਾਣੀ ਦਾ ਪ੍ਰਬੰਧ ਨਹੀਂ ਕੀਤਾ ਇਹ ਸਾਰੀਆਂ ਭੈਣਾਂ ਲਾ ਕੇ ਪੁਤਲਾ ਫੂਕਾਂਗੇ, ਕਸ਼ਮੀਰੀ ਲਾਲ ਦੇ ਬਾਹਰ 'ਚ ਘੜੇ ਬੰਨਾਂਗੇ।
ਤੇ ਪੁਤਲਾ ਫੂਕਾਂਗੇ, ਕਸ਼ਮੀਰੀ ਲਾਲ ਦਾ ਪੁਤਲਾ ਫੂਕਾਂਗੇ ਅਸੀਂ। ਕਸ਼ਮੀਰ ਪ੍ਰਧਾਨ ਮੁਰਦਾਬਾਦ, ਹੱਥ ਚੱਕ ਕੇ। ਕਸ਼ਮੀਰੀ ਲਾਲ ਮੁਰਦਾਬਾਦ, ਕਸ਼ਮੀਰੀ ਲਾਲ ਪ੍ਰਧਾਨ ਮੁਰਦਾਬਾਦ।
ਹਾਂਜੀ, ਕੀ ਸਮੱਸਿਆ ਆ ਰਹੀ ਹੈ?
ਸਾਡੇ ਪੰਜ ਛੇ ਦਿਨ ਹੋ ਗਏ ਪਾਣੀ ਨਹੀਂ ਆ ਰਿਹਾ ਹੈਗਾ। ਹੁਣ ਇਸ ਪਾਣੀ ਦਾ ਦੱਸੋ, ਗਰਮੀ ਤੋਂ ਕਿਹਨੂੰ ਲੋੜ ਨਹੀਂ ਹੈਗੀ? ਗਰੀਬ ਬੰਦਾ ਕੋਈ ਬੰਬੀ ਲਾ ਨਹੀਂ ਸਕਦਾ। ਕੌਣ ਲਾਊਗਾ ਰੋਜ਼ ਰੋਜ਼ ਬੰਬੀਆਂ? ਕਿਹਦੇ ਲੱਗਣਗੀਆਂ?
ਆ ਬੰਬੇ ਲੱਗੇ ਸੀ, ਸੜ ਗਏ।
ਠੀਕ ਹੈ, ਭਰਦੇ ਭਰਦੇ ਉਹ ਸੜ ਗਈ। ਹੁਣ ਅਸੀਂ ਕਿੱਥੇ ਜਾਈਏ, ਐਂ ਦੱਸੋ ਵੀ ਹੁਣ ਪਾਣੀ ਨਹੀਂ ਛੱਡੋਗੇ ਤਾਂ ਲੋਕ ਗਰਮੀ ਦੇ ਮਾਰੇ ਤਾਂ ਵੈਸੇ ਹੀ ਮਰੀ ਜਾਂਦੇ ਆ। ਤੇ ਕੀ ਹੱਲ ਹੈਗਾ ਸਾਡਾ? ਇਹ ਤੁਸੀਂ ਹੱਲ ਕਰਦੇ ਹੋਗੇ ਜਾਂ ਨਹੀਂ ਕਰਦੇ ਵੀ ਅਸੀਂ ਕਮੇਟੀ ਆਈਏ?
ਕਮੇਟੀ ਵਾਲਿਆਂ ਤੋਂ ਕੀ ਮੰਗ ਕਰ ਰਹੇ ਹੋ?
ਇਹੀ ਹੈ ਵੀ ਉਹ ਪਾਣੀ ਛੱਡਣ ਜਾਂ ਕਰਨ ਕੁਛ ਨਾ ਕੁਛ। ਉੱਥੇ ਹੀ ਬੈਠੇ ਆ ਜਿਹੜੇ ਪਾਣੀ ਛੱਡਦੇ ਕਰਦੇ ਆ, ਗਾਂ ਛੱਡਦੇ ਹੈ ਨਹੀਂਗੇ। ਉਹਨਾਂ ਨੂੰ ਕਹਿਣ ਵਾਟਰ ਬਾਕਸ ਵਾਲਿਆਂ ਨੂੰ।
ਹੈਗਾ ਬਹੁਤ ਦਿੱਕਤ ਆ ਰਹੀ ਹੈਗੀ ਆ ਪਾਣੀ ਦੀ। ਪਾਣੀ ਜਿਹੜੀ ਮੋਟਰ ਪਾਣੀ ਚੱਕਦੀ ਸੀ, ਉਹ ਵੀ ਮੱਚ ਗਈ ਸਾਡੀ ਤਾਂ। ਹੁਣ ਗੁਆਂਢੀਆਂ ਤੋਂ ਲੈ ਕੇ ਪਾਣੀ ਅਸੀਂ ਭਰ ਰਹੇ ਹੈਗੇ ਆ। ਪਾਣੀ ਦੀ ਬਹੁਤ ਸਮੱਸਿਆ ਜ਼ਿਆਦਾ ਹੈਗਾ। ਪਾਣੀ ਵਿੱਚ ਤਾਂ ਨਾ ਬੱਚੇ ਗਰਮੀ ਦੇ ਵਿੱਚ ਕੂਲਰ ਵੀ ਵਿੱਚ ਵਿੱਚ ਪਾਣੀ ਹੈ ਨਹੀਂ ਹੈਗਾ ਤੇ ਪੀਣ ਦੇ ਵਿੱਚ ਵੀ ਹੈਗਾ, ਤੇ ਜੇ ਬੰਬੀ ਦਾ ਭਰਦੇ ਆ ਹੈਗੇ ਆ, ਉਹਦੇ ਨਾਲ ਚਾਹ ਪਾਣੀ ਨਹੀਂ ਬਣਦੀ ਹੈਗੀ ਤੇ ਮੋਟਰ ਦਾ ਪਾਣੀ ਛੱਡਿਆ ਜਾਵੇ।
ਬੜੀ ਸਮੱਸਿਆ ਜੀ। ਪ- ਅਸੀਂ ਤਾਂ ਪਿੰਡ 'ਚ ਜਾਂਦੇ ਆ, ਕੰਮ ਕਰਕੇ ਅੱਧੀ ਰਾਤ ਨੂੰ ਆਉਂਦੇ ਆ, ਪਾਣੀ ਨਹਾਉਣ ਨੂੰ ਨਹੀਂ ਹੁੰਦਾ। ਅਸੀਂ ਤਾਂ ਉਵੇਂ ਦੀ ਉਵੇਂ ਜਾ ਵੜਦੇ ਹਾਂ ਸਵੇਰੇ ਉੱਠ ਕੇ ਵੀ, ਕਿਉਂਕਿ ਅਸੀਂ ਪਾਣੀ ਨਹਾਉਣ ਨੂੰ ਪਾਣੀ ਨਹੀਂ ਹੁੰਦਾ ਤਾਂ ਕਿੱਥੋਂ ਨਹਾਈਏ? ਗੁਆਂਢ 'ਚ ਪਾਣੀ ਭਰਦੇ ਆ ਤਾਂ ਉੱਥੇ ਵੀ ਅਗਲੇ ਹੁਣ ਮੋਟਰ ਸੜ ਗਈ, ਉਹ ਵੀ ਨਹੀਂ ਭਰਨ ਦਿੰਦੇ ਅਗਲੇ। ਕਦੋ ਕਦੋਂ ਬਸ ਪਾਣੀ ਪਾਣੀ ਨਹਾਉਣ ਵਾਸਤੇ ਪਾਣੀ ਨਹੀਂ ਹੁੰਦਾ।
ਤਾਂ ਤੁਸੀਂ ਕੋਈ ਅ, ਪਾਣੀ ਬਾਰੇ ਕੰਪ-
ਲਗਾਈਏ।
ਖਾਈ ਸੀ ਤਾਰੇ ਚੰਦ ਐਮਸੀ ਨੇ, ਉਹਦੇ ਮੁੰਡੇ ਨੇ, ਉਹਦੀ ਕੋਈ ਗੌਰ ਨਹੀਂ ਕੀਤੀ ਗਈ, ਕੋਈ ਪਾਣੀ ਨਹੀਂ ਆਇਆ, ਕੁਝ ਨਹੀਂ ਆਇਆ, ਕੋਈ ਸੁਣਾਈ ਨਹੀਂ ਹੁੰਦੀ।
ਕੋਈ ਸੁਣਾਈ ਨਹੀਂ ਕਰਦੇ।
ਜਵਾਕ ਵੀ ਜਦੋਂ ਸਕੂਲੇ ਜਾਂਦੇ, ਉਹ ਵੀ ਐਵੇਂ ਜਾਂਦੇ ਮੂੰਹ ਹੱਥ ਧੋ ਕੇ ਮੂੰਹ।
ਉਹ ਵਿਚਾਰੇ ਮੂੰਹ ਹੱਥ ਧੋ ਕੇ।
ਠੀਕ ਹੈ।
ਨਮਸਕਾਰ ਜੀ। ਸਰਕਾਰ ਕਰਨੀ ਹੈ, ਬਹੁਤ ਪਾਣੀ ਦੇ ਪਿਆਸੇ ਮਰ ਰਹੇ ਆ ਜੀ। ਬੱਚੇ ਸਾਡੇ ਗਰੀਬ ਅਸੀਂ ਹੈਗੇ ਜੀ, ਜਿਨ੍ਹਾਂ ਦੇ ਗਰੀਬਾਂ ਦੇ ਘਰੇ ਮੋਟਰਾਂ ਨਹੀਂ ਹੈਗੀਆਂ, ਉਹ ਕਿੱਥੋਂ ਪਾਣੀ ਲੈ ਕੇ ਆਣ? ਇਸ ਟਾਈਮ ਤੇ ਸਾਨੂੰ ਐ ਹੈ ਵੀ ਮੱਛਰ ਵੀ ਖਾਂਦਾ, ਸਭ ਕੁਝ ਖਾਂਦਾ। ਮੰਡੀ ਦਾ ਕੰਮ ਕਰਦੇ ਆ ਜੀ, ਦਾਣਾ ਮੰਡੀ 'ਚ, ਅਨਾਜ ਮੰਡੀ 'ਚ, ਤੇ ਕੋਈ ਸਾਡੀ ਸੁਣਾਈ ਨਹੀਂ ਕਰ ਰਿਹਾ। ਵੋਟਾਂ ਵੇਲੇ ਆ ਜਾਂਦੇ ਆ, ਸਾਨੂੰ ਵੋਟਾਂ ਪਾਓ, ਸਾਨੂੰ ਸਰਕਾਰ ਨੂੰ ਜਿਤਾਓ, ਸਾਨੂੰ ਐਂ ਕਰੋ। ਅਸੀਂ ਜੀ ਅਸੀਂ ਜਨਤਾ ਨਾਲ ਹੀ ਜੀ, ਅਸੀਂ ਤੁਹਾਡੇ ਮਗਰ ਚੱਲੀ ਜਾਂਦੇ ਆ।
ਜਨਤਾ ਨਾਲ ਹੀ ਬਣਦੇ ਆ।
ਜਿਹੜੀ ਵੀ ਸਰਕਾਰ ਆਉਂਦੀ ਅਸੀਂ ਉਹਦੇ ਮਗਰ ਲੱਗਦੇ ਆ ਜੀ। ਹੁਣ ਸਾਡੀ ਗਰੀਬਾਂ ਦੀ ਕੋਈ ਸੁਣਾਈ ਨਹੀਂ ਹੋ ਰਹੀ। ਅਸੀਂ ਦਿਹਾੜੀ ਵਾਲੇ ਬੰਦੇ ਆ, ਮਜ਼ਦੂਰ ਬੰਦੇ ਆ ਜੀ। ਸਾਡੇ ਕਿਹੜਾ ਸਰਕਾਰਾਂ ਕਾ ਮੋਟਰਾਂ ਕਾਰਾਂ ਚੱਲਦੀਆਂ ਨੇ, ਤੇ ਬੋਕਰਾਂ ਲੈ ਕੇ ਅਸੀਂ ਕੰਮ ਕਰਦੇ ਆ ਝਾੜੂਆਂ ਨਾਲ ਜੀ। ਤੇ ਹੁਣ ਸਾਡੇ ਪਾਣੀ ਪਿੱਛੇ ਸਾਨੂੰ ਤੜਫਾ ਰਹੇ ਹੋ, ਫਿਰ ਸਾਡਾ ਜੀਣਾ ਵੀ ਕੀ ਹੈ? ਤੇ ਕੀ ਤੁਹਾਡੀਆਂ ਵੋਟਾਂ ਤੁਹਾਨੂੰ ਮਿਲਣਗੀਆਂ ਜੀ?
ਲੋਕ ਛਬੀਲੀਆਂ ਲਾਉਂਦੇ ਆ।
ਕੀ ਸਰਕਾਰ ਤੁਹਾਡੀ ਸੁਣੂਗੀ ਜੀ? ਜਦੋਂ ਤੁਸੀਂ ਸਾਡੀ ਗਰੀਬਾਂ ਨਹੀਂ ਸੁਣਦੇ, ਤੁਹਾਡੀ ਕੀ ਸੁਣੂਗੀ ਸਰਕਾਰ? ਗਰੀਬਾਂ ਨਾਲ ਹੀ ਬਣਦੀ ਹੈ ਜੀ, ਗਰੀਬਾਂ ਨਾਲ ਹੀ ਸਾਰਾ ਕੁਝ ਹੁੰਦਾ ਹੈਗਾ। ਗਰੀਬ ਤੋਂ ਅਮੀਰ ਬਣਦਾ, ਅਮੀਰ ਤੋਂ ਗਰੀਬ ਬਣ ਜਾਂਦਾ ਹੈਗਾ। ਜੇ ਸਾਡੀ ਸੁਣਾਈ ਕਰੋਗੇ ਤੇ ਅਸੀਂ ਤੁਹਾਡੀ ਸੁਣਾਈ ਕਰਾਂਗੇ, ਜੇ ਅਸੀਂ ਤੁਹਾਡੇ ਮਗਰ ਚੱਲਾਂਗੇ।
ਲੋਕ ਪੁੰਨਦਾਇਕ ਆ, ਤੁਸੀਂ ਪਾਣੀ ਵੀ ਨਹੀਂ ਛੱਡਦੇ।
ਜੇ ਸਹੀ ਨਹੀਂ ਕਰਦੇ, ਫਿਰ ਅਸੀਂ ਤਾਂ ਬਾਲਟੀਆਂ ਲੈ ਕੇ ਮੰਗਣ ਚੱਲ ਜਾ ਵੜਦੇ ਆ, ਗੁਰਦੁਆਰੇ ਪਾਣੀ ਲਿਆਉਂਦੇ ਆ ਜੀ, ਫਿਰ ਅਸੀਂ ਇਸ਼ਨਾਨ ਕਰ ਲਾਂਗੇ, ਫਿਰ ਅਸੀਂ ਗੁਰਦੁਆਰੇ ਜਾ ਕੇ ਖੜਾਂਗੇ, ਮੰਦਰਾਂ 'ਚ ਜਾ ਕੇ ਖੜਾਂਗੇ, ਜਿਹੜੀ ਜਿੱਥੇ ਸਾਡੀ ਸੁਣਾਈ ਹੋਊਗੀ।
ਮੁਰਦਾਬਾਦ ਬੋਲਦੇ ਆ,
ਲੋਕ ਕਰਦੇ ਆ ਪਾਣੀ ਪਿਆਸੇ ਕ- ਮਾਰੀ ਜਾਂਦੇ ਹੋ ਤੁਸੀਂ।
ਹੱਥ ਚੱਕ ਲੋਗੇ।
ਇਹ ਜੀ ਕਿਹੜੀ ਸਰਕਾਰ ਹੋ ਗਈ? ਪਹਿਲਾਂ ਹੀ ਕਹਿੰਦੇ ਸੀ ਕਿ ਆਹ ਸਰਕਾਰ ਪਾਣੀ ਨੂੰ ਪਿਆਸਾ ਮਾਰੂਗੀ, ਤੇ ਉਹ ਪਿਆਸਾ ਮਾਰੀ ਜਾਂਦੀ ਹੈ ਜੀ। ਹੁਣ ਬਿਜਲੀ ਕਰਨੀ ਉਹ ਵੀ ਤੰਗ ਆ ਤੇ ਪਾਣੀ ਕਰਨੀ।
ਕਸ਼ਮੀਰੀ ਲਾਲ ਪ੍ਰਧਾਨ ਮੁਰਦਾਬਾਦ। ਕਸ਼ਮੀਰੀ ਲਾਲ ਪ੍ਰਧਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ,
ਕਸ਼ਮੀਰੀ ਲਾਲ ਨਗਰ ਕੌਂਸਲ ਗੋਨਿਆਣਾ ਪ੍ਰਧਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਸ਼ਮੀਰੀ ਲਾਲ ਨਗਰ ਕੌਂਸਲ ਗੋਨਿਆਣਾ ਪ੍ਰਧਾਨ ਮੁਰਦਾਬਾਦ।